ਯਾਰ ਸਾਰੇ ਸਾਰੇ ਹੀ ਹੁੰਦੇ ਇੱਦਾਂ ਦੇ, ਮੈਨੂੰ ਇੱਦਾਂ ਲੱਗਦਾ। ਇਹ ਤਾਂ ਆਪਣੇ ਆਪ 'ਤੇ ਡਿਪੈਂਡ ਹੈ ਤੁਸੀਂ ਕਿਵੇਂ ਕਿਸੇ ਨੂੰ ਟੈਕਲ ਕਰਨਾ। ਅਤੇ ਸਭ ਸਭ ਜਗ੍ਹਾ ਇੱਦਾਂ, ਕਈਆਂ ਨੂੰ ਮੈਂ ਲੱਗਦੀ ਹੋਵਾਂਗੀ, ਹੈ ਨਾ। ਸੋ ਅਸੀਂ ਮੈਨੂੰ ਇੱਦਾਂ ਲੱਗਦਾ ਵੀ ਮੈਂ ਕਿਸੇ ਨੂੰ ਉਂਗਲੀ ਕਰਾਂ ਤਾਂ ਚਾਰ ਉਂਗਲਾਂ ਤਾਂ ਮੇਰੇ ਵੱਲ ਨੇ, ਹੈ ਨਾ। ਅਤੇ ਮੈਂ ਕਿਸੇ ਨੂੰ ਲੱਗਦੀ ਹੋਵਾਂਗੀ ਤਾਂ ਕੋਈ ਮੈਨੂੰ ਲੱਗਦਾ, ਇਹ ਸਭ ਸੇਮ ਹੈ ਦੁਨੀਆ।
ਪਰ ਮਾਹੀ ਨੇ ਆਪਣਾ ਆਪਣੇ ਆਪ ਨੂੰ ਇੱਕ ਨਟਸ਼ੈਲ ਦੇ ਇੱਕ ਸ਼ੈਲ ਦੇ ਵਿੱਚ ਰੱਖਿਆ ਹੋਇਆ ਹੈ, ਬਾਉਂਡਰੀਜ਼ ਰੱਖੀਆਂ ਹੋਈਆਂ, ਉਹ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਉਹੋ ਜਿਹੇ ਲੋਕ ਆ ਉਹ ਪਰੇ ਹੀ ਰਹਿਣ, ਉਹ ਮੇਰੇ ਤੱਕ ਨਾ ਆ ਸਕਣ।
ਨਹੀਂ, ਇੱਦਾਂ ਹੁੰਦਾ ਨਹੀਂ, ਕਿਉਂਕਿ ਅੱਜ ਕੱਲ੍ਹ ਨਾ ਕਿਤਾਬਾਂ ਪੜ੍ਹਨੀਆਂ ਸੌਖੀਆਂ ਨੇ, ਬੰਦੇ ਪੜ੍ਹਨੇ ਔਖੇ ਹੈ। ਅਤੇ ਬੰਦੇ ਨਹੀਂ ਪੜ੍ਹ ਸਕਦੇ ਤੁਸੀਂ। ਮੈਨੂੰ ਇੱਦਾਂ ਪਹਿਲਾਂ ਲੱਗਦਾ ਸੀ ਮੈਂ ਬਹੁਤ ਸਿਆਣੀ ਹਾਂ, ਬੰਦੇ ਪੜ੍ਹ ਸਕਦੀ ਹਾਂ, ਪਰ ਪਤਾ ਹੀ ਨਹੀਂ ਲੱਗਦਾ ਯਾਰ, ਦੁਨੀਆ ਦਾ ਪਤਾ ਹੀ ਨਹੀਂ ਲੱਗਦਾ।
ਕਦੋਂ ਹੈ ਨਾ
ਸੋ ਹਾਂ, ਪਤਾ ਹੀ ਨਹੀਂ ਲੱਗਦਾ।
ਲੱਗਦਾ ਕਿਰਦਾਰ ਜੀ ਰਿਹਾ ਹਰ ਕੋਈ ਇਨਸਾਨ ਆਪਣਾ, ਹੈ ਨਾ, ਇੱਕ ਵੱਖਰਾ।
ਸੋ ਇੱਥੇ ਬੰਦੇ ਪੜ੍ਹਨੇ ਬਹੁਤ ਔਖੇ ਨੇ। ਸੋ ਜਿੰਨਾ ਮੈਨੂੰ ਇੱਦਾਂ ਲੱਗਦਾ ਕਿ ਆਪਣੇ ਆਪ 'ਚ ਰਹੋ, ਰਿਹਾ ਵੀ ਨਹੀਂ ਨਾ ਜਾਂਦਾ ਅੱਜ ਕੱਲ੍ਹ, ਇੱਦਾਂ ਦਾ ਦੌਰ ਹੈ ਕਿ ਦੁ ਹਰੇਕ ਬੰਦੇ ਨੂੰ ਕਹਿੰਦੇ ਹੁੰਦੇ ਆ, ਪਹਿਲਾਂ ਸਿਆਣੇ ਕਹਿੰਦੇ ਸੀ ਇੱਦਾਂ ਵੀ ਜਿਹਨੂੰ ਨਾ ਪੁੱਛੋ ਉਹ ਸੁਖੀ ਹੈ, ਹੈ ਨਾ।
ਹਾਂ ਹਾਂ
ਅਤੇ ਅੱਜ ਕੱਲ੍ਹ ਦੀ ਦੌਰ 'ਤੇ ਬੰਦਾ ਇੰਨਾ ਜ਼ਿਆਦਾ ਪਰੇਸ਼ਾਨ ਹੈ ਯਾਰ, ਹਰੇਕ ਨੂੰ ਕੋਈ ਨਾ ਕੋਈ ਚਾਹੀਦਾ ਵੀ ਯਾਰ ਦੋਸਤ ਹੋਣੇ ਬਹੁਤ ਜ਼ਰੂਰੀ ਹੈ। ਫੈਮਿਲੀ ਦੇ ਨਾਲ ਅੱਗੇ ਲੋਕ ਜਿਹੜੇ ਮਤਲਬ ਯੰਗਸਟਰ ਸੀਗੇ, ਉਹ ਆਪਣੇ ਘਰਦਿਆਂ ਨਾਲ ਸਮਾਂ ਬਿਤਾਉਣਾ ਜ਼ਰੂਰੀ ਨਹੀਂ ਸਮਝਦੇ ਸੀ, ਪਰ ਅੱਜ ਦੀ ਦੌਰ ਦੇ ਵਿੱਚ ਉਹ ਇੰਨੇ ਜ਼ਿਆਦਾ ਇਕੱਲੇ ਹੋ ਚੁੱਕੇ ਨੇ, ਮਤਲਬ ਪ੍ਰੈਸ਼ਰਾਈਜ਼ ਇੰਨੇ ਹੋ ਚੁੱਕੇ ਆ, ਡਿਪਰੈਸ਼ਨ ਇੰਨਾ ਬੱਚਿਆਂ ਦੇ ਵਿੱਚ ਹੈਗਾ। ਉਹ ਇੱਦਾਂ ਕਹਿੰਦੇ ਵੀ ਬਈ ਸਾਡੇ ਆਲੇ ਦੁਆਲੇ ਕੋਈ ਹੋਣਾ ਚਾਹੀਦਾ, ਵੀ ਸਾਡੇ ਘਰ ਦੇ ਹੋਣ। ਸੋ ਅੱਜ ਕੱਲ੍ਹ ਲੋਕਾਂ ਨੂੰ ਇੱਕ ਦੂਜੇ ਦੀ ਲੋੜ ਹੈ। ਇਹ ਅਸੀਂ ਡਿਨਾਈ ਨਹੀਂ ਕਰ ਸਕਦੇ ਕਿ ਨਹੀਂ ਨਹੀਂ ਆਪਾਂ ਨਹੀਂ ਬਹਿੰਦੇ, ਆਪਾਂ ਨਹੀਂ ਕਰਦੇ, ਮੈਂ ਇਕੱਲੇ ਰਹਿਣਾ ਪਸੰਦ ਕਰਦਾ। ਨਹੀਂ, ਇੱਕ ਟਾਈਮ 'ਤੇ ਵਧੀਆ ਲੱਗਦਾ ਸੀ ਇਕੱਲੇ ਰਹਿਣਾ, ਹੁਣ ਨਹੀਂ ਲੱਗਦਾ। ਮੈਨੂੰ ਇੱਦਾਂ ਲੱਗਦਾ ਕੋਈ ਹੋਣਾ ਚਾਹੀਦਾ ਮੇਰੇ ਆਲੇ ਦੁਆਲੇ।
ਜ਼ਰੂਰੀ ਹੈ ਉਹ ਹੋਣਾ, ਹੈ ਨਾ।
ਹਾਂ, ਬਿਲਕੁਲ।
ਪਰ ਉਹੀ ਇੱਕ ਡਰ ਵੀ ਹੈ ਨਾ ਕਿ ਜਿਹਦੇ ਨਾਲ ਅਸੀਂ ਓਪਨ ਅਪ ਹੋ ਰਹੇ ਹਾਂ, ਆਪਣੀ ਜ਼ਿੰਦਗੀ ਦੀ ਗੱਲਾਂ ਕਰ ਰਹੇ ਹਾਂ, ਉਹ ਸਾਨੂੰ ਸੇਮ ਉਸੇ ਪੇਸ 'ਤੇ ਰਹਿ ਕੇ ਸਮਝ ਰਿਹਾ ਹੈ ਕਿ ਸਿਰਫ ਇੱਕ ਹੁੰਦਾ ਨਾ ਲੋਕੀ ਸਵਾਦ ਲੈਣ ਲਈ ਗੱਲਾਂ ਸੁਣਦੇ ਹੁੰਦੇ ਆ, ਕਈ ਵਾਰ ਤੁਹਾਡੇ ਦਿਲ ਦੀ ਗੱਲ ਨਹੀਂ ਜਿਹੜੀ ਉਹ ਸਮਝ ਪਾਉਂਦੇ। ਪਰ ਇੱਕ ਇਹ ਹੈ ਕਿ ਹਾਂ ਅੱਛਾ, ਇੱਥੋਂ ਗੱਲਾਂ ਸੁਣਨ ਨੂੰ ਸਿਰਫ ਮਿਲ ਰਹੀਆਂ, ਪਰ ਅੱਗੇ ਕਿਤੇ ਹੋਰ ਪਾਸੇ ਜਾ ਕੇ ਤੁਹਾਡੀਆਂ ਗੱਲਾਂ ਉਹੀ ਖੁੱਲ ਜਾਂਦੀਆਂ ਨੇ।
ਯਾਰ ਇਹ ਤਾਂ ਹੁਣ ਪਹਿਲਾਂ ਪਹਿਲਾਂ ਤੁਹਾਨੂੰ ਅਜਮਾਉਣਾ ਪੈਂਦਾ। ਤੁਹਾਨੂੰ ਇੱਦਾਂ ਲੱਗੇਗਾ ਪਹਿਲੀ ਵਾਰ ਵੀ ਤੁਸੀਂ ਮੇਰੇ ਨਾਲ ਗੱਲ ਕੀਤੀ, ਤੁਹਾਨੂੰ ਲੱਗੇਗਾ ਮਾਹੀ ਨੇ ਨਹੀਂ ਰਿਸਪੋਂਸ ਸਹੀ ਕੀਤਾ, ਵੀ ਮੈਂ ਦੂਜੀ ਵਾਰ ਗੱਲ ਨਹੀਂ ਕਰਨੀ। ਤੁਸੀਂ ਦੂਜੀ ਵਾਰ ਟਰਾਈ ਕਰੋਗੇ, ਮੈਂ ਦੂਜੀ ਵਾਰ ਵੀ ਨਹੀਂ ਕਰਾਂਗੀ, ਤੁਸੀਂ ਆਪੇ ਪਿੱਛੇ ਹਟ ਜਾਣਾ। ਕਿੰਨੀ ਕੁ ਵਾਰ ਗੱਲ ਕਰੋਗੇ ਮੇਰੇ ਨਾਲ? ਅੱਜ ਕੱਲ੍ਹ ਇੱਦਾਂ ਹੀ ਹੈ ਵੀ ਕੋ ਹਰੇਕ ਬੰਦਾ ਪਹਿਲਾਂ ਇੱਦਾਂ ਹੀ ਕਰਦਾ ਹੁੰਦਾ, ਨਹੀਂ ਯਾਰ ਗੱਲ ਕਰਕੇ ਦੇਖਦੇ ਹਾਂ, ਗੱਲ ਕਰਕੇ ਦੇਖਦੇ ਹਾਂ। ਸੋ ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਦਾ ਬੰਦਾ ਕਿਹੋ ਜਿਹਾ ਸਾਹਮਣੇ, ਤੁਸੀਂ ਧੱਕਾ ਖਾਂਦੇ ਹੋ ਤਾਂ ਤੁਹਾਨੂੰ ਪਤਾ ਲੱਗਦਾ ਵੀ ਯਾਰ ਬੰਦਾ ਇਹੋ ਜਿਹਾ।
ਧੱਕੇ ਖਾਣੇ ਵੀ ਬਹੁਤ ਜ਼ਰੂਰੀ ਹੈ, ਜ਼ਰੂਰੀ ਹੈ, ਹੈ ਨਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।